ਗੱਲ। ਮੰਮੀ, ਆ ਅੰਕਲ ਦਾ ਫੋਨ ਹੈ, ਕਰਿਓ ਗੱਲ।
ਹੈਲੋ, ਹਾਂ ਵੀਰ ਜੀ। ਕਿਉਂ, ਤੁਸੀਂ ਦੱਸਿਆ ਨਹੀਂ ਵੀ ਕੁੜੀ ਨੂੰ ਦਸ ਕਿੱਲੇ ਜ਼ਮੀਨ ਦੇ ਆਉਂਦੇ ਨੇ? ਚਲੋ ਠੀਕ ਹੈ ਫਿਰ।
ਕੀ ਹੋ ਗਿਆ ਮੰਮੀ? ਕੀ ਕਹਿੰਦੇ ਸੀ ਅੰਕਲ ਜੀ?
ਤੇਰੇ ਅੰਕਲ ਨੂੰ ਕਿਸੇ ਚੰਗੇ ਘਰ ਦਾ ਰਿਸ਼ਤਾ ਦੇਖਣ ਨੂੰ ਕਿਹਾ ਸੀ, ਆ ਉਹੀ ਗੱਲ ਕਰਦਾ ਸੀ, ਕਹਿੰਦਾ ਜਵਾਬ ਦੇਤਾ ਉਹਨਾਂ ਨੇ।
ਪਰ ਕਿਉਂ? ਜਵਾਬ ਕਿਉਂ ਦੇਤਾ ਉਹਨਾਂ ਨੇ? ਮੈਨੂੰ ਤਾਂ ਜ਼ਮੀਨ ਵੀ ਆਉਂਦੀ ਹੈ, ਉਹ ਵੀ ਪੂਰੇ ਦਸ ਕਿੱਲੇ, ਫੇਰ ਕਿਉਂ ਮਨਾ ਕਰਤਾ?
ਹੋਰ ਕਹਿੰਦੇ ਕੁੜੀ ਦੀ ਉਮਰ ਵੱਡੀ ਹੈ, ਤਾਂ ਉਹਨਾਂ ਨੇ ਜਵਾਬ ਦੇਤਾ। ਜ਼ਮੀਨ ਦੱਸ ਕੇ ਵੀ ਕੀ ਕਰਾਂਗੇ ਉਹਨਾਂ ਨੂੰ? ਅਗਲੇ ਤੀਹ ਕਿੱਲਿਆਂ ਦੇ ਮਾਲਕ ਨੇ, ਚੰਡੀਗੜ੍ਹ 'ਚ ਕੋਠੀ ਹੈ। ਆਪਣੇ ਦਸ ਕਿੱਲੇ ਤਾਂ ਉਹਨਾਂ ਨੂੰ ਹੀ ਲੱਗਦੇ ਨੇ।
ਪਰ ਮੰਮੀ, ਤੁਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਦਸ ਕਿੱਲੇ ਤੇਰੀ ਉਮਰ ਲੁਕੋ ਜਾਣਗੇ, ਆਪਾਂ ਤਾਂ ਜਦੋਂ ਮਰਜ਼ੀ ਰਿਸ਼ਤਾ ਲੈ ਲਈਏ।
ਕਹਿੰਦੀ ਤਾਂ ਹੁੰਦੀ ਸੀ ਪੁੱਤ, ਪਰ ਕੀ ਕਰੀਏ, ਜ਼ਮੀਨ ਤਾਂ ਉਹਨਾਂ ਕੋਲ ਵੀ ਬਥੇਰੀ ਹੈ।